ਲੋ ਵੀ, ਅਸੀਂ ਸਮਾਰਟ ਬਾਜ਼ਾਰ ਦੇ ਵਿੱਚੋਂ ਲੈ ਕੇ ਆਏ ਵੇਰਕਾ ਖੀਰ। ਤੇ ਵੈਸੇ ਅਸੀਂ ਅੱਜ ਆਏ ਹੋਏ ਸੀਗੇ ਲੰਗਰ ਵਾਸਤੇ ਸਮਾਨ ਲੈਣ, ਹਨਾ, ਰਸ ਵਗੈਰਾ ਤੇ ਖੰਡ ਖੁੰਡ ਦੀ ਬੋਰੀ ਲੈ ਕੇ ਜਾਂਦੇ ਹਾਂ ਆਪਾਂ। ਕੱਲ੍ਹ ਨੂੰ ਲਾਉਣਾ, ਪਰਸੋਂ ਲਾਉਣਾ ਲੰਗਰ। ਤੇ ਜਿੱਦਾਂ ਹੀ ਕੁਝ ਲੈਣੇ ਆ ਹਨਾ ਹੋਰ ਸਮਾਨ ਸਮੂਨ, ਤੇ ਜੁੜੇ ਰਹੋ ਆਪਣੇ ਬਲੌਗ ਨਾਲ, ਵਿਖਾਉਣੇ ਆ ਤੁਹਾਨੂੰ ਅੱਗੇ ਸਾਰਾ ਕੁਝ। ਸਮਾਨ ਅਸੀਂ ਲੈ ਲਿਆ ਹੁਣ ਸਾਰਾ, ਖੰਡ ਵਗੈਰਾ ਲੈ ਲਈ, ਕਾਜੂ, ਬਦਾਮ, ਕੇਸਰ, ਲੌਂਗ, ਇਲਾਇਚੀ, ਜਿੰਨਾ ਵੀ ਤੁਸੀਂ ਦੁੱਧ 'ਚ ਪਾਉਣਾ ਨਾ, ਸਾਰਾ ਕੁਝ ਲੈ ਲਿਆ। ਤੇ ਆਪਦਾ ਘਰ ਦਾ ਰਾਸ਼ਨ ਵੀ ਲੈ ਲਿਆ, ਸਬਜ਼ੀ ਸੁਬਜ਼ੀ ਵੀ ਲੈ ਲਈ ਹਨਾ। ਤੇ ਹੁਣ ਚੱਲਦੇ ਹਾਂ ਘਰ ਨੂੰ, ਲੱਕੜਾਂ ਲੁੱਕੜਾਂ ਦਾ ਵੀ ਹੱਲ ਕਰਨਾ, ਕਿਉਂਕਿ ਦੁੱਧ ਗਰਮ ਕਰਨ ਲਈ ਕੜਾਹਾਂ 'ਚ ਹਨਾ ਸਾਰਾ ਕੁਝ, ਕਿਉਂਕਿ ਕੱਲ੍ਹ ਦਾ ਦਿਨ ਸਾਡੇ ਕੋਲ, ਪਰਸੋਂ ਦਾ ਲਾਉਣਾ ਹੀ ਆ। ਇੱਕ ਹਾਲੇ ਬੰਦੇ ਨਹੀਂ ਪਤਾ ਸਾਡੇ ਨਾਲ ਘੱਟ ਹੀ ਤੁਰਦੇ ਹੁੰਦੇ ਆ। ਤੇ ਜਾ ਕੇ ਪੁੱਛਦੇ ਆ ਵੀ ਕਿਹੜਾ ਕਿਹੜਾ ਆਊ ਸਾਥ ਦੇਣ, ਕਿਹੜਾ ਨਹੀਂ। ਤੇ
ਕਿਹੜਾ ਮੈਦਾਨ ਚ ਉਤਰਦਾ,
ਕਿਹੜਾ ਮੈਦਾਨ ਚ ਉਤਰਦਾ ਨਾ। ਤੇ ਰਾਮਪੁਰੋਂ ਅਸੀਂ ਨਿਕਲ ਚੱਲੇ ਆ ਲੈ ਕੇ ਸੌਦਾ ਪੱਤਾ। ਰਾਮਪੁਰੇ 'ਚ ਨਾ ਟ੍ਰੈਫਿਕ ਬਹੁਤ ਮਿਲਦਾ ਹੁਣ, ਬਹੁਤ ਜ਼ਿਆਦਾ ਮਿਲਦਾ। ਇੰਨਾ ਕੁ ਬੁਰਾ ਹਾਲ ਆ ਨਾ ਇੱਥੇ,
ਇੱਥੇ ਗੱਡੀਆਂ ਵਿਚਾਲੇ ਖੜਾ ਕੇ ਦੁਕਾਨਾਂ 'ਚ ਵੜ ਜਾਂਦੇ ਆਪ।
ਪੁੱਛੋ ਨਾ। ਤਾਂ ਕੋਈ ਇੱਥੇ ਪਾਰਕਿੰਗ ਨਹੀਂ ਹੈਗੀ, ਜਿਹਦਾ ਕਰਕੇ ਮਜਬੂਰਨ ਲੋਕਾਂ ਨੂੰ ਮਤਲਬ ਸੜਕ ਤੇ ਖੜਾਉਣੀ ਪੈ ਜਾਂਦੀ ਹੈ ਗੱਡੀ। ਤੇ ਗੱਡੀ ਕਈ ਇਹੋ ਜਿਹੇ ਨੇ, ਮਤਲਬ ਗੱਡੀ ਖੜਾਉਣ ਦੀ ਵੀ ਸਾਈਡ ਤੇ ਲਾ ਜਾਣ ਜਮਾ, ਫਿਰ ਵੀ ਥੋੜਾ ਜਿਹਾ ਸੜਕ ਦੇ ਵਿਚਾਲੇ ਲਾ ਜਾਣਗੇ।
ਪਿੰਡ ਵਾਲੇ ਵਗਦੇ ਆ,
ਉਹ ਵੀ ਨਹੀਂ ਪੂਰੀ ਲਾਉਂਦੇ।
ਪਿੰਡ ਵਾਲੇ
ਉਧਰ ਇੱਥੋਂ ਬੱਸਾਂ ਦਾ ਮੇਨ ਆਉਣਾ ਜਾਣਾ, ਤੇ ਉਹ ਫਿਰ ਤੁਹਾਨੂੰ ਪਤਾ ਹੀ ਆ ਬੱਸਾਂ ਵਾਲੇ ਕਾਹਲੀ ਕਿੰਨੀ ਕਰਦੇ, ਉਹਨਾਂ ਨੇ ਇੱਕ ਦੂਜੇ ਦੇ ਮੂਹਰੇ ਫਸਾ ਦੇਣੀ ਆ। ਚਲੋ ਜੀ, ਹੁਣ ਅੱਜ ਮੈਂ ਪਿੱਛੇ ਵੀ ਆਪਣੇ ਬੱਸ ਹੈ, ਉਹਨੇ ਹਾਰਨ ਤੇ ਹਾਰਨ ਹਾਰ ਤੇ ਆਹ ਦੇਖ ਲਓ ਕਿੱਧਰ ਦੀ ਲੈ ਕੇ ਫਸਾਈ ਜਾਂਦਾ। ਵੀ ਚੜ੍ਹਦੇ ਤੋਂ ਚੜ੍ਹਦੇ ਡਰਾਈਵਰ ਪਏ ਆ ਜਿਨ੍ਹਾਂ ਨੂੰ ਕੁਝ ਨਹੀਂ ਆਉਂਦਾ ਇੱਥੇ। ਟ੍ਰੈਫਿਕ ਦਾ ਤਾਂ ਬਸ ਪੁੱਛੋ ਨਾ, ਇੱਥੇ ਰਾਮਪੁਰੇ 'ਚ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਨਾ। ਦੇਖ ਲਓ ਇੱਥੇ ਹਰ ਟਾਈਮ ਕਿਲੋਮੀਟਰ ਦੇ ਲਗਭਗ ਇੱਥੇ ਟ੍ਰੈਫਿਕ। ਹੁਣ ਇਹ ਮੇਨ ਰੋਡ ਹੈ NH7, ਤੇ ਕਿੰਨਾ ਇੱਥੇ ਮਤਲਬ ਰਸ਼ ਮਿਲਦਾ, ਕਿਲੋਮੀਟਰ ਤੱਕ ਇੱਥੇ ਜਾਮ ਮਿਲਣਾ ਹੀ ਮਿਲਣਾ।
ਮਾਹਿਲਾ ਦਾ ਓਏ ਇਹਦਾ ਨਿਰਮਲ ਕਾ ਨਗੜਾ ਲੱਗੀ ਸੀ ਭਾਈ, ਟੁੱਟਿਆ ਹੋਇਆ ਉਹ ਨਿਰਮਲ ਕਾ।
ਇੱਧਰ ਇੱਧਰ ਤਾੜੀ ਤਾੜੀ।
ਉਹ ਕਹਿੰਦਾ ਮਾੜਾ ਖੇ ਖਿੱਚ ਲੱਗੇ, ਉਹ ਟੁੱਟ ਗਿਆ ਭਾਈ, ਅਸੀਂ ਬੈਟ ਟੈਂਕਾਂ ਲਵਾਂਗੇ ਘਰੇ ਛੱਡਿਆ ਇਹਨਾਂ ਨੇ
ਲੈ ਵੀ ਮੁੰਡੇ ਕਹਿੰਦੇ ਹੁਣ ਨਾ ਲੰਗਰ ਲਾਉਣ ਦੀਆਂ ਤਿਆਰੀਆਂ ਕਰੀ ਜਾਂਦੇ ਆ, ਸੋਚਦੇ ਆ ਵੀ ਕੱਲ ਨੂੰ ਪ੍ਰੋਗਰਾਮ ਕਿਵੇਂ ਬਣਾਉਣਾ, ਲੱਕੜਾਂ ਲੁੱਕੜਾਂ ਪਾਲਣੀਆਂ ਸਾਰਾ ਕੁਝ।
ਨਿਰਮਲ ਦਾ ਹੀ ਤਾਂ ਮੈਂ ਤਾਂ।
ਮੜਾ ਬੈਕ ਕਰਿਆ, ਟੁੱਟ ਗਿਆ।
ਓਏ ਤੁਹਾਡੀ ਨੂੰ ਮੋਬਾਈਲ ਫੜਦੀ ਆ, ਓਏ ਬੁਗੜੀ ਸਾਡੀ ਮੋਬਾਈਲ ਫੜਦੀ ਆ, ਮੋਬਾਈਲ ਨੂੰ ਫੜ। ਓਏ ਓਏ ਓਏ, ਪੜਾਕੂ ਪੜਾਕੂ ਜਵਾਕ ਦੇਖ ਲਓ, ਘਰੇ ਬੈਗ ਪਾ ਕੇ ਤੁਰਿਆ ਫਿਰਦਾ, ਦੇਖ ਲਓ ਦੇਖ ਲਓ ਦੇਖ ਲਓ ਇਹਨੂੰ।
ਆਪਾਂ ਹੁਣ ਸਾਰਾ ਸਮਾਨ ਲਿਆਂਦਾ ਸੀਗਾ ਤੇ ਇੱਥੇ ਮਲਕੀਤ ਕੇ ਘਰੇ ਰੱਖਤਾ ਨਾ, ਖੰਡ ਖੁੰਡ ਜਾਂ ਜਿੰਨਾ ਵੀ ਆਪਾਂ ਨੂੰ ਲੰਗਰ ਵਿੱਚ ਲਾਉਣ ਵੇਲੇ ਸਮਾਨ ਚਾਹੀਦਾ। ਤੇ ਕੱਲ੍ਹ ਨੂੰ ਆਪਾਂ ਉੱਥੇ ਆਪਾਂ ਪਿੰਡ ਦੇ ਅੱਡੇ ਤੇ ਹਨਾ ਵੀ ਸਾਫ਼ ਸਫਾਈ ਕਰਕੇ ਤੇ ਲੱਕੜਾਂ ਲੁੱਕੜਾਂ ਚੀਰ ਕੇ ਪਾੜ ਕੇ ਹਨਾ ਰੱਖਾਂਗੇ। ਤੇਰਾ ਤੁਸੀਂ ਇੱਕ ਗੱਲ ਦੇਖੀ ਹੋਣੀ ਆ ਨਾ ਵੀ ਕਿੰਨੀ ਅਜੀਬ ਗੱਲ ਹੈ ਵੀ ਆਪਣੇ ਸਿੱਖ ਧਰਮ ਦਾ ਹੁਣ ਵੀ ਸਭ ਤੋਂ ਵੱਡਾ ਉਹ ਕੰਮ ਆ ਨਾ, ਸਾਕਾ ਹੋਇਆ ਹੋਇਆ ਹੈ ਛੋਟੇ ਸਾਹਿਬਜ਼ਾਦੇ ਸ਼ਹੀਦੀ ਮਾਤਾ ਗੁਜਰੀ ਵੀ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਾਰਾ ਵੰਸ਼ ਵਾਰਤਾ ਸੀਗਾ ਤੇ ਲੋਕ ਕ੍ਰਿਸਮਸ ਮਨਾਉਂਦੇ ਫਿਰਦੇ ਆ, ਜਿਹੜਾ ਕਿ ਆਪਣੇ ਧਰਮ ਨਾਲ ਆਪਣੇ ਇਤਿਹਾਸ ਨਾਲ ਕੋਈ ਲੈਣਾ ਦੇਣਾ ਨਹੀਂ। ਆਪਾਂ ਇਹ ਨਹੀਂ ਕਹਿੰਦੇ ਵੀ ਨਾ ਮਨਾਓ, ਪਰ ਸੋਚਣਾ ਚਾਹੀਦਾ ਵੀ ਆਪਦੇ ਘਰੇ ਤਾਂ ਸੋਗ ਹੋਵੇ ਤੇ ਆਪਾਂ ਖੁਸ਼ੀਆਂ ਮਨਾਉਂਦੇ ਫਿਰੀਏ ਹਨਾ, ਉਹ ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ ਤੇ ਲੋਕਾਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ।
A few moments later.
ਲਓ ਵੀ ਅਸੀਂ ਪਹੁੰਚ ਗਏ ਅੱਡੇ ਤੇ, ਲੱਗੇ ਆ ਸਾਫ ਸਫਾਈ ਕਰਨ, ਲੰਗਰ ਲਾਉਣਾਗਾ। ਤੇ ਹੌਲੀ ਹੌਲੀ ਸਾਡੇ ਹਾਂ ਹਾਲ ਦੇਖੋ, ਲਹਿਰੇ ਦੇ ਪਿੰਡ ਦੇ ਅੱਡੇ ਦਾ ਹਾਲ ਦੇਖੋ, ਕਿਉਂਕਿ ਇਹ ਗਲਤ ਥਾਂ ਤੇ ਬਣਾਤੇ, ਮੇਨ ਅੱਡਾ ਉੱਥੇ ਪੈਂਦਾ, ਉੱਥੇ ਹੀ ਖੜ ਜਾਂਦੇ ਨਾ। ਹਲੇ ਇੱਧਰਲੇ ਦੀ ਸਫਾਈ ਰਹਿੰਦੀ ਹੈ ਜਿਹੜਾ ਬਣਿਆ ਪਿਆ। ਤੇ ਅਸੀਂ ਆ ਗਏ ਸੀ, ਆਪਦਾ ਆ ਕੇ ਸ਼ੁਰੂ ਕਰਤਾ। ਹਲੇ ਸਾਡੇ ਵਲੰਟੀਅਰ ਵੀ ਸਾਰੇ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਕਹੀਆਂ ਕੁਹੀਆਂ ਖੱਬਲ ਖੁੱਬਲ ਰੋਲਣ ਜਾਂ ਲੈਣ ਭੇਜਿਆ ਵਾ, ਇੱਕ ਟਰੈਕਟਰ ਲੈ ਕੇ ਆਉਂਦਾ ਹਨਾ, ਤਾਂ ਉਹਦੇ ਨਾਲ ਖਿੱਚ ਕੇ ਸਾਫ ਸਫਾਈ ਕਰ ਦਾਂਗੇ। ਇੱਕ ਆ ਥਰਮਲ ਕਰਕੇ ਇੱਥੇ ਰਾਖੀ ਰੂਖੀ ਬਹੁਤ ਆ, ਟਰੱਕ ਆਉਂਦਾ ਕੋਈ ਉਧਰੋਂ ਇੱਥੇ ਖੜਾ ਕੇ ਸਾਫ਼ ਕਰਨਗੇ ਉਹਨੂੰ, ਸਾਰੇ ਰਾਖੀ ਕਰ ਜਾਂਦੇ ਆ ਇੱਥੇ।
ਇੱਕ ਸਾਡਾ ਚੇਲਾ ਹੋਰ ਆ ਗਿਆ। ਹਾਂ। ਲੈ, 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 ਉੱਤਰ ਲੈ। ਤੇਰੇ ਵੱਲ ਨਾ ਰਹਿ ਜੇ। ਚੱਕ ਪੁੱਤ ਆਪਣਾ, ਉੱਥੋਂ ਕਰ ਲੈ ਇੱਕ ਡੰਡਾ ਚੱਕ।
ਪਾ ਤੇ ਧੂਏ।
ਸਾਫ ਸਫਾਈ ਕਰਦੇ ਹੋਏ ਸਾਨੂੰ ਸੱਪ ਨਿਕਲਿਆ।
ਕਾਮਨ ਕੈਟ।
ਪਤਾ ਨਹੀਂ ਕਿਹੜਾ ਪਾਇਆ ਨਾ ਡੱਬਾ ਪਾਇਆ।
Video, video, video.
ਇੱਧਰ ਥਰਮਲ ਦੇ ਅੰਦਰ ਛੱਡਦੀ ਚੰਗਾ, ਮਾਰਨਾ ਦਾ ਕਾਹਨੂੰ। ਤੇ
ਖੜ ਜਾ, ਖੜ ਜਾ, ਇੱਕ ਮਿੰਟ ਬਣਾ ਲੈਣ ਦੇ।
ਨਿੱਕੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਉਹ ਕੰਮ ਆ ਜ਼ਹਿਰ ਫੁੱਲ ਹੋਊ ਇਹ ਚ। ਡੰਗ ਵੀ ਨਾ ਮਾਰੀ।
ਟੱਪ ਜਾਂਦੇ, ਟੱਪ ਜਾਂਦੇ, ਟੱਪ ਜਾਂਦੇ।
ਨਹੀਂ ਭਾਈ ਨਾ, ਇਹ ਚ ਵੜ ਕੇ ਨਾ ਜੇ ਕਿਤੇ।
ਲੜੂ ਤਾਂ ਕਿਹਦੇ ਇਹ।
ਹਾਂਜੀ ਹਾਂਜੀ।